ਕਿ ਮੈਂ ਚਾਹੁੰਦਾ ਕਿ ਤੁਸੀਂ ਜਿਹੜੀ ਕੁਰਸੀ ਤੇ ਬੈਠੋਗੇ, ਉਸ ਕੁਰਸੀ ਦਾ ਮਾਣ ਵਧਾਇਓ, ਉਸ ਕੁਰਸੀ ਦੀ ਇੱਜ਼ਤ ਵਧੇ, ਉਹ ਕੁਰਸੀ ਤੁਹਾਡੇ ਨਾਂ ਕਰਕੇ ਜਾਣੀ ਜਾਵੇ। Elon Musk ਬਹੁਤ ਅਮੀਰ ਬੰਦਾ ਦੁਨੀਆ ਦਾ, ਟੈਸਲਾ ਵਾਲਾ ਜਿਹੜਾ ਨੰਬਰ ਇੱਕ ਅਮੀਰ ਹੈ ਇਸ ਵਕਤ Elon Musk। ਉਹਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ, ਉਹ ਅਸਤੀਫਾ ਦਿੱਤਾ ਉਹਨੇ। ਅਸਤੀਫਾ ਲੈ ਕੇ Elon Musk ਕੋਲੇ ਆ ਗਈ, ਕਹਿੰਦੀ ਜੀ ਮੈਂ ਰਿਜ਼ਾਈਨ ਕਰਨਾ। ਉਹ ਕਹਿੰਦਾ ਅੱਛਾ, ਦਫ਼ਤਰ 'ਚ ਕੰਮ ਕਰਦੇ ਹੋ? ਕਹਿੰਦੀ ਹਾਂਜੀ। ਕਹਿੰਦਾ ਓਕੇ, ਅਸਤੀਫਾ ਮੈਂ ਬਾਅਦ 'ਚ ਦੇਖੂੰਗਾ, ਲੈ ਲੱਖ ਡਾਲਰ, ਦੁਨੀਆ ਘੁੰਮਿਆ ਇੱਕ ਮਹੀਨਾ, ਮੈਂ ਕਿਸੇ ਖਾਤੇ 'ਚ ਨਹੀਂ ਲਿਖਦਾ, ਉਹੀ ਦੇਤਾ ਤੈਨੂੰ, ਇੱਕ ਲੱਖ ਡਾਲਰ ਲੈ ਲਾ, ਦੁਨੀਆ ਘੁੰਮਿਆ, ਫਿਰ ਮੈਂ ਆਪੇ ਫੈਸਲਾ ਕਰ ਲੂੰ ਤੇਰੇ ਅਸਤੀਫੇ ਤੇ, ਰਿਜ਼ਾਈਨ ਤੇ। ਉਹ ਕਹਿੰਦੀ ਲੈ ਮੇਰਾ ਤਾਂ ਕੰਮ ਹੀ ਬਣ ਗਿਆ, ਲੱਖ ਡਾਲਰ ਮਿਲ ਗਿਆ। ਉਹ ਦੁਨੀਆ ਘੁੰਮਣ ਚਲੀ ਗਈ, ਮਹੀਨੇ ਬਾਅਦ ਆ ਗਈ। ਆ ਕੇ ਕਹਿੰਦੀ ਜੀ ਮੈਂ ਦੁਨੀਆ ਘੁੰਮ ਆਈ, ਹੁਣ ਦੱਸੋ। ਕਹਿੰਦਾ ਅੱਛਾ, ਤੇਰਾ ਅਸਤੀਫਾ ਪਿਆ। ਕਹਿੰਦਾ ਜਾ, ਅਸਤੀਫਾ ਮਨਜ਼ੂਰ ਹੋ ਗਿਆ। ਉਹ ਕਹਿੰਦੀ ਜੀ ਮਨਜ਼ੂਰ ਹੀ ਕਰਨਾ ਸੀ ਤਾਂ ਉਸੇ ਦਿਨ ਹੀ ਕਰ ਲੈਂਦਾ ਜਿਸ ਦਿਨ ਮੈਂ ਆਈ ਸੀ ਪਹਿਲੇ ਦਿਨ, ਮਹੀਨਾ ਮੈਨੂੰ ਪੂਰੀ ਦੁਨੀਆ ਕਿਉਂ ਘੁਮਾਈ ਹੈ ਵਿੱਚ? ਕਹਿੰਦਾ ਅਸਲ 'ਚ ਪਹਿਲਾਂ ਮੈਨੂੰ ਪਤਾ ਨਹੀਂ ਸੀਗਾ ਵੀ ਤੇਰੇ ਦਫ਼ਤਰ 'ਚ ਕੀ ਅਹਿਮੀਅਤ ਹੈ, ਮੈਨੂੰ ਨਹੀਂ ਪਤਾ ਸੀ ਵੀ ਤੂੰ ਕਿੰਨੀ ਕੁ ਅਹਿਮੀਅਤ ਰੱਖਦੀ ਹੈ ਦਫ਼ਤਰ 'ਚ। ਕਹਿੰਦਾ ਜੇ ਤੇਰੀ ਅਹਿਮੀਅਤ ਹੁੰਦੀ ਦਫ਼ਤਰ 'ਚ ਜਿੱਥੇ ਤੂੰ ਕੰਮ ਕਰਦੀ ਸੀ, ਜਿਹੜੀ ਕੁਰਸੀ ਤੇ, ਕਹਿੰਦਾ ਦੋ ਤਿੰਨ ਦਿਨਾਂ ਬਾਅਦ ਹੀ ਤਰਥੱਲੀ ਮੱਚ ਜਾਣੀ ਸੀ ਦਫ਼ਤਰ 'ਚ ਵੀ ਉਹ ਨਹੀਂ ਆ ਰਹੀ ਜੀ, ਕੰਮ ਰੁਕ ਗਏ। ਕਹਿੰਦਾ ਫਿਰ ਤੈਨੂੰ ਵਾਪਸ ਬੁਲਾਉਂਦਾ ਮੈਂ। ਕਹਿੰਦਾ ਮਹੀਨਾ ਹੋ ਗਿਆ, ਮੈਨੂੰ ਤਾਂ ਕਿਸੇ ਨੇ ਕਿਹਾ ਨਹੀਂ ਵੀ ਉਹਦੇ ਬਿਨਾਂ ਕੰਮ ਖੜ ਗਿਆ ਜਾਂ ਕੋਈ, ਇਸ ਕਰਕੇ ਤੇਰੀ ਕੋਈ ਅਹਿਮੀਅਤ ਨਹੀਂ, ਜਾ ਕਿਤੇ ਮਰਜ਼ੀ ਜਾ। ਇੱਥੋਂ ਕੀ ਸਿੱਧ ਹੁੰਦਾ? ਦਫ਼ਤਰ ਦੇ ਵਿੱਚ ਆਪਣੀ ਸੀਟ ਦੀ ਅਹਿਮੀਅਤ ਬਣਾਓ ਕਿ ਤੁਹਾਡੇ ਬਿਨਾਂ ਸਰੇ ਨਾ। ਤੁਸੀਂ ਦੋ ਦਿਨ ਛੁੱਟੀ ਤੇ ਚਲੇ ਗਏ, ਮੁਲਾਜ਼ਮ ਕਹਿਣ ਯਾਰ ਕੰਮ ਖੜਿਆ ਪਿਆ, ਫਾਈਲਾਂ ਰੁਕੀਆਂ ਪਈਆਂ ਨੇ, ਛੇਤੀ ਬੁਲਾਓ ਉਹਨੂੰ। ਅਹਿਮੀਅਤ ਬਣਾਓ। ਭੀੜ ਦਾ ਹਿੱਸਾ ਤਾਂ ਕੋਈ ਵੀ ਬਣ ਜਾਊਗਾ। भीड़ में बहुत से चेहरे देखे हैं, एक चेहरे के पीछे इतनी भीड़ कभी नहीं देखी। ਸੋ ਭੀੜ ਨਹੀਂ ਬਣਨਾ, ਭੀੜ ਖਿੱਚਣ ਵਾਲਾ ਕਰਾਊਡ ਪੁੱਲਰ ਬਣਨਾ ਹੈ, ਕਰਾਊਡ ਨਹੀਂ ਬਣਨਾ। ਸੋ ਮੈਂ ਜਿੱਥੋਂ ਇੱਥੇ ਜਦੋਂ ਮੈਂ ਆਉਣਾ, ਮੈਂ ਇਹੀ ਸਮਝਾਉਣਾ ਹੁੰਦਾ ਕਿ ਜਦੋਂ ਇੱਥੋਂ ਤੁਸੀਂ ਬਿਨਾਂ ਸਿਫਾਰਿਸ਼ ਤੋਂ, ਜਿਸ ਤਰ੍ਹਾਂ ਦਰਪਣ ਹੋਰਾਂ ਨੇ ਦੱਸਿਆ, ਬਿਨਾਂ ਸਿਫਾਰਿਸ਼ ਤੋਂ, ਬਿਨਾਂ ਰਿਸ਼ਤੇਦਾਰਾਂ ਦੀ ਸਿਫਾ ਫਰਮਾਇਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ ਜਦੋਂ ਇੱਥੋਂ ਤੁਸੀਂ ਪੰਜਾਬ 'ਚ ਜਾ ਰਹੇ ਹੋ, ਤਾਂ ਫਿਰ ਉੱਥੇ ਜਾ ਕੇ ਤੁਸੀਂ ਕਿਵੇਂ ਸਿਫਾਰਿਸ਼ ਜਾਂ ਪੈਸੇ ਮੰਗ ਸਕਦੇ ਹੋ? ਸਹੀ ਹੈ ਨਾ? ਕੋਈ ਕਿਸੇ ਦਾ ਪੈਸਾ ਤਾਂ ਨਹੀਂ ਲੱਗਿਆ ਨਾ? ਕੋਈ ਕਿਸੇ ਐਮਐਲਏ ਦਾ ਜਾਂ ਕੋਈ ਹੋਰ ਕੋਈ ਸਿਫਾਰਿਸ਼ ਲਾਉਣੀ ਪਈ ਹੋਵੇ? ਬਸ। ਇੱਕ ਐਮਐਲਏ ਮੈਨੂੰ ਕਹਿੰਦਾ ਵੀ ਕੱਲ ਨੂੰ ਤੁਸੀਂ, ਛੇ ਕੁ ਮਹੀਨੇ ਦੀ ਗੱਲ ਹੈ, ਵੀ ਕੱਲ ਨੂੰ ਤੁਸੀਂ ਚਾਰ ਸੌ ਬਿਆਲੀ ਨੌਕਰੀਆਂ ਦੇਣੀਆਂ ਨੇ। ਮੈਂ ਕਿਹਾ ਹਾਂ। ਕਹਿੰਦਾ ਆਪਣਾ ਜਮੀ ਖਾਸ ਬੰਦਾ ਇੱਕ ਪਾਰਟੀ ਦਾ। ਮੈਂ ਕਿਹਾ ਅੱਛਾ।